ਉੱਤੇ ਚੜਾਈ ਹੈ ਨਾ 15 ਜਿਹਾ।
ਇੱਧਰ ਆ ਜਾਓ ਤੁਸੀਂ।
ਜਾਣਾ ਪੈਣਾ ਤਾਂ ਹੈਗਾ।
ਭਾਈ, ਆਈਡੀਆਂ ਫੜਨੀਆਂ ਨੇ ਵਿੱਚ ਕਰ।
ਇੱਕ ਮਿੰਟ ਯਾਰ।
ਸਾਈਡ ਤੇ ਹੋਇਓ। ਇੱਕ ਮਿੰਟ ਬਸ, ਇੱਕ ਮਿੰਟ ਆ ਕਰ ਲੈਣ।
ਇੱਕ ਮਿੰਟ, ਇੱਧਰ ਵੀ ਆ।
ਇਹਨੂੰ ਪਰੇ ਕਰਾ ਚੜਾਈ।
ਉਹ ਕੀ ਕਰਨ ਡਿਆ ਭਰਾਵਾ? ਪਿੱਛੇ ਕਰੋ ਮਾੜਾ।
ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਜੋ ਕਿ 1/8/2024
ਆਈਡੀ ਸਹੀ ਕਰ।
ਕੀ ਕਰਨ ਡਿਆ ਯਾਰ ਸੁੰਦਰ ਬਾਅਦ
ਲਗਾਤਾਰ ਪੂਰੇ punjab ਦੇ ਵਿੱਚ 12.5% ਰਿਜ਼ਰਵੇਸ਼ਨ ਨੂੰ ਲਾਗੂ ਕਰਾਉਣ ਲਈ ਬਸਪਾ ਅੰਬੇਡਕਰ ਪਾਰਟੀ ਵੱਲੋਂ ਸੰਘਰਸ਼ ਕੀਤਾ ਜਾ ਰਿਹਾ।
ਕੀ ਕਰਨ
ਪਹਿਲਾਂ ਬਸਪਾ ਅੰਬੇਡਕਰ ਪਾਰਟੀ ਵੱਲੋਂ 60 ਵਿਧਾਨ ਸਭਾ ਦੇ ਐਸਡੀਐਮ ਸਾਹਿਬ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜੇ, ਪਰ ਮੁੱਖ ਮੰਤਰੀ ਸਾਹਿਬ ਗੂੜ੍ਹੀ ਨੀਂਦੇ ਜਾਗੇ, ਅੱਜ ਤੱਕ ਜਾਗਣ ਦੀ ਕੋਸ਼ਿਸ਼ ਨਹੀਂ ਕੀਤੀ।
ਥੋੜੀ ਤਾਂ ਕਰ ਆਈਡੀ।
ਪਰ ਅੱਜ ਚੌਥਾ ਡੀਸੀ ਸਾਹਿਬ ਰਾਹੀਂ, ਜਿਹਦੀ ਲੜੀ ਦੀ ਤਹਿਤ ਅੱਜ 17 ਤਰੀਕ ਨੂੰ ਅੰਮ੍ਰਿਤਸਰ ਦੇ ਡੀਸੀ ਸਾਹਿਬ ਰਾਹੀਂ ਬਹੁਤ ਵੱਡੀ ਗਿਣਤੀ 'ਚ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਜੇ ਮੁੱਖ ਮੰਤਰੀ ਸਾਹਿਬ ਹਜੇ ਵੀ ਤੱਕ ਇਹਨਾਂ ਨੇ ਜਾਗ ਕੇ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ ਕੋਟਾ ਬਹਾਲ ਕਰਨ ਦੀ ਕੋਸ਼ਿਸ਼ ਨਾ ਕੀਤੀ, ਆਉਣ ਵਾਲੇ ਸਮੇਂ ਦੇ ਵਿੱਚ punjab ਦੇ ਡੀਸੀਆਂ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਭੇਜ ਕੇ ਉਸ ਤੋਂ ਬਾਅਦ ਚੰਡੀਗੜ੍ਹ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ।
ਪ੍ਰਧਾਨ ਸਾਹਿਬ, ਹੁਣ ਜਿਮਨੀ ਚੋਣ ਵੀ ਜਿੱਤ ਗਏ ਨੇ ਆਪਣਾ ਆਮ ਆਦਮੀ ਪਾਰਟੀ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ? ਬਾਰ-ਬਾਰ ਇੱਥੇ ਮੁੱਖ ਮੰਤਰੀ ਸਾਹਿਬ ਨੇ ਬੜੇ ਗੇੜੇ ਨੇ, ਤੇ ਤੁਹਾਡੀਆਂ ਮੰਗਾਂ ਅਜੇ ਤੱਕ ਨਹੀਂ ਮੰਨੀਆਂ ਗਈਆਂ।
ਮੈਂ ਤਰਨਤਾਰਨ ਦੀ ਵਿਧਾਨ ਸਭਾ ਤੇ ਵੀ ਗੱਲ ਕਹੀ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ, punjab ਦੀ ਆਬਾਦੀ 3.5 ਕਰੋੜ ਦੀ ਆ। 3.5 ਕਰੋੜ ਚੋਂ 65 ਤੋਂ 70 ਲੱਖ ਦੀ ਆਬਾਦੀ ਵਾਲਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ। ਜੇਕਰ ਤੁਸੀਂ 2027 ਤੱਕ ਜੇਕਰ ਇਹਨਾਂ ਦਾ ਕੋਟਾ ਬਹਾਲ ਨਾ ਕੀਤਾ, ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਬਸਪਾ ਅੰਬੇਡਕਰ ਪਾਰਟੀ ਦਾ ਸਰਕਾਰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗੀ।
ਪ੍ਰਧਾਨ ਸਾਹਿਬ, ਸਭ ਤੋਂ ਵੱਧ ਐਸਸੀ ਭਾਈਚਾਰੇ ਦੇ ਬੜੀ ਵੋਟ ਬੈਂਕ ਹੁੰਦਾ ਵਾ, ਪਰ ਕਿਉਂ ਇਹਨਾਂ ਨੂੰ ਅਣਗੌਲਿਆ ਕਿਉਂ ਕੀਤਾ ਜਾਂਦਾ ਵਾ?
78 ਸਾਲ ਦੇਸ਼ ਦੀ ਆਜ਼ਾਦੀ 'ਚ ਵਾਲਮੀਕੀ ਮਜ਼੍ਹਬੀ ਸਿੱਖਾਂ ਨੇ punjab ਅਤੇ ਦੇਸ਼ ਅੰਦਰ ਸਰਕਾਰਾਂ ਬਣਾਈਆਂ, ਪਰ ਇਹਨਾਂ ਦੀ ਵੱਧ ਗਿਣਤੀ ਨੂੰ ਦੇਖਦੇ ਹੋਏ ਹਰ ਪਾਰਟੀ ਨੇ ਇਹਨਾਂ ਦੇ ਵੋਟ ਬੈਂਕ ਨੂੰ ਇਸਤੇਮਾਲ ਕੀਤਾ ਔਰ ਇਹਨਾਂ ਦੇ ਹੱਕਾਂ ਨੂੰ ਇਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਅੱਜ 78 ਸਾਲਾਂ ਬਾਅਦ ਅੱਜ ਜੋ ਨੌਜਵਾਨ ਬਹੁਤ ਵੱਡੀ ਗਿਣਤੀ 'ਚ ਆ ਵੀ ਰਹੇ ਆ ਔਰ ਇਕੱਠੇ ਵੀ ਹੋਏ ਆ, ਇਹ ਅੱਜ ਦਾ ਇਕੱਠ ਇਹ ਸਾਬਤ ਕਰਦਾ ਵੀ 2027 ਚ punjab ਦਾ ਮੁੱਖ ਮੰਤਰੀ ਵਾਲਮੀਕੀ ਮਜ਼੍ਹਬੀ ਸਿੱਖਾਂ ਚੋਂ ਪੈਦਾ ਕਰਕੇ ਆਪਣੇ ਹੱਕਾਂ ਦੀ ਆਪ ਰਾਖੀ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਹੋ ਚੁੱਕੀ।
ਪ੍ਰਧਾਨ ਸਾਹਿਬ, ਜਿਹੜੇ ਹੱਕ ਨੇ ਉਹ ਕਿਉਂ ਨਹੀਂ ਦਿੱਤੇ ਜਾ ਰਹੇ? ਕੀ ਕਾਰਨ ਮੰਨਦੇ ਇਸ ਦੇ ਵਿੱਚ?
ਸਿਆਣਿਆਂ ਦੀ ਕਹਾਵਤ ਹੈ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਜੇ 12.5% ਕੋਟਾ ਲਾਗੂ ਹੁੰਦਾ।
ਪੰਜਾਬ ਦੀ ਸਰਕਾਰ ਨੂੰ ਪਤਾ ਵੀ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਨੌਕਰੀਆਂ ਮਿਲ ਜਾਣ। ਜਦੋਂ ਨੌਕਰੀਆਂ ਮਿਲ ਜਾਣ, ਹਰ ਘਰ ਦੇ ਵਿੱਚ ਖੁਸ਼ਹਾਲੀ ਆਏਗੀ। ਜਦੋਂ ਖੁਸ਼ਹਾਲੀ ਆਉਂਦੀ ਆ ਤੇ ਵੋਟਰ ਆਪਣੀ ਮਰਜ਼ੀ ਨਾਲ ਵੋਟ ਪਾਉਂਦਾ, ਕਿਸੇ ਦਾ ਗੁਲਾਮ ਨਹੀਂ ਹੁੰਦਾ। ਇਸ ਕਰਕੇ ਹਰ ਸਰਕਾਰ, ਜਿਹੜੀਆਂ ਰਹਿ ਚੁੱਕੀਆਂ ਸਰਕਾਰਾਂ, ਜਿਹੜੀ ਮੌਜੂਦਾ ਸਰਕਾਰ, ਇਹ ਚਾਹੁੰਦੀ ਨਹੀਂ ਆ ਕਿ ਅਸੀਂ ਪੰਜਾਬ 'ਚ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਕੋਟੇ ਨੂੰ ਬਹਾਲ ਕਰਕੇ ਇਹਨਾਂ ਦੀਆਂ ਨੌਕਰੀਆਂ ਦਾ ਪ੍ਰਬੰਧ ਕਰ ਸਕੀਏ। ਇਸ ਕਰਕੇ ਮੈਂ ਆਪ ਜੀ ਦੇ ਚੈਨਲ ਰਾਹੀਂ, ਅੱਜ ਦੇ ਇਸ ਇਕੱਠ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਕ ਸ਼ਾਇਰ ਨੇ ਗੱਲ ਕਹੀ ਆ, "तलवारों की धारों पे इतिहास हमारा लिखता है, जिस ओर जवानी चलती है उस ओर जमाना चलता है।" ਅੱਜ ਦਾ ਇਕੱਠ 2027 ਦੀ ਇਲੈਕਸ਼ਨ ਦਾ ਪੂਰਾ ਪੂਰਾ ਪ੍ਰਬੰਧ ਕਰੇਗਾ।
ਪ੍ਰਧਾਨ ਜੀ, ਆਪਣੀ ਕਾਬਲੀਅਤ ਨੂੰ ਇੰਨਾ ਕੁ ਨਿਖਾਰ ਦਿੱਤਾ ਜਾਵੇ, ਆਪਣੀ ਕਾਬਲੀਅਤ ਨੂੰ ਇੰਨਾ ਕੁ ਨਿਖਾਰਿਆ ਜਾਵੇ ਕਿ ਸਰਕਾਰ ਮਜਬੂਰ ਹੋ ਜਾਏ ਨੌਕਰੀਆਂ ਦੇਣ ਨੂੰ। ਕਾਬਲੀਅਤ ਵੱਲ ਨਿਖਾਰਨ ਦੀ ਜਿਹੜੀ ਗੱਲ ਹੈ, ਉਹ ਸਿੱਖਿਅਤ ਹੋਵੇ ਸਮਾਜ, ਜ਼ਿਆਦਾ ਸਿੱਖਿਆ ਵੱਲ ਧਿਆਨ ਦੇਵੇ ਤੇ ਲੋੜ ਹੀ ਨਹੀਂ ਕੋਟੇ ਮੰਗਣ ਦੀ।
12.5% ਰਿਜ਼ਰਵੇਸ਼ਨ ਇਸੇ ਕਰਕੇ ਆ। ਸਾਡੀ ਮੁੱਖ ਮੰਤਰੀ ਸਾਹਿਬ ਕੋਲ ਇੱਕੋ ਮੰਗ ਆ ਵੀ 1/8/2024 ਨੂੰ ਜਦੋਂ ਮਾਣਯੋਗ ਸੁਪਰੀਮ ਕੋਰਟ ਨੇ ਸਾਡੀ ਰੇਸ਼ੋ ਵੇਖ ਕੇ 12.5 ਦੀ ਪ੍ਰਵਾਨਗੀ ਦਿੱਤੀ ਸੀ, ਜੇਕਰ 12.5 ਐਜੂਕੇਸ਼ਨ ਤੇ ਲਾਗੂ ਹੋ ਜਾਂਦਾ, ਸਾਡੇ ਬੱਚੇ ਯੂਨੀਵਰਸਿਟੀ ਤੱਕ ਜਿਹੜੇ ਪੈਸੇ ਦੀ ਕਮੀ ਕਰਕੇ ਨਹੀਂ ਪੜ੍ਹ ਸਕਦੇ, ਉਹਨਾਂ ਨੂੰ ਯੂਨੀਵਰਸਿਟੀਆਂ ਤੱਕ ਪੜ੍ਹਾਈ ਫ੍ਰੀ ਮਿਲੂਗੀ। ਜਦੋਂ ਪੜ੍ਹਾਈ ਫ੍ਰੀ ਮਿਲੂਗੀ, ਬੇਸ਼ੱਕ ਇਹ ਕੋਟਾ ਖਤਮ ਕਰ ਦੇਣ, ਫਿਰ ਸਾਡੇ ਬੱਚੇ ਐਜੂਕੇਸ਼ਨ ਦੇ ਮਹੱਤਤਾ ਤੇ ਨੌਕਰੀਆਂ ਵਿੱਚ ਬਰਾਬਰਤਾ ਤੇ ਆਉਣ।
ਬਸਪਾ ਅੰਬੇਡਕਰ ਪਾਰਟੀ ਕੀ 2027 ਵਿੱਚ ਇਲੈਕਸ਼ਨ ਦੀ ਤਿਆਰੀ ਕਰ ਰਹੀ ਹੈ?
ਬਸਪਾ ਅੰਬੇਡਕਰ ਪਾਰਟੀ ਬਹੁਤ ਦੇਰ ਤੋਂ ਸੰਘਰਸ਼ ਕਰ ਰਹੀ ਆ। 2027 ਚ ਬਸਪਾ ਅੰਬੇਡਕਰ ਪਾਰਟੀ ਤੋਂ ਬਿਨਾਂ ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਅੱਗੇ ਨਹੀਂ ਆਏਗੀ।
ਆਪਣਾ ਸਮਰਥਨ ਦੋਗੇ, ਚੋਣ ਲੜੋਗੇ?
ਆਪਣੀ ਚੋਣ ਲੜਨ ਦੀ ਵੀ ਤਿਆਰੀ ਆ। ਜੇ ਕੋਈ ਪਾਰਟੀ ਸਾਡੇ ਨਾਲ ਗਠਬੰਧਨ ਕਰਕੇ ਲੜਨਾ ਚਾਹੁੰਦੀ ਆ ਤੇ ਅਸੀਂ ਬਿਲਕੁਲ ਤਿਆਰ ਹੋਵਾਂਗੇ ਔਰ ਆਪਣੇ ਵਿੱਚੋਂ ਐਮਐਲਏ, ਐਮਪੀ ਪੈਦਾ ਕਰਕੇ ਆਪਣੇ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਾਂਗੇ।
ਠੀਕ ਹੈ ਸਰ।
ਠੀਕ ਹੈ। ਇੱਕ ਮਿੰਟ, ਇੱਕ ਵਿਦਾਊਟ ਆਈਡੀ ਕਰਨੀ, ਪਿੱਛੇ, ਪਿੱਛੇ, ਪਿੱਛੇ ਹੋ ਭਾਜੀ।
ਰੰਗ ਤੱਕ ਡੋਲਿਆ ਗਿਆ ਵੀ ਰੰਗ ਦੇ ਲਿਖਿਆ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ ਕੋਲ ਕਿਹਾ ਗਿਆ ਵਾ,
ਪਿੱਛੇ ਮਾੜਾ ਜਿਹਾ। ਪਿੱਛੇ ਮਾੜਾ ਜਿਹਾ।
ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਦੇਸ਼ ਦੀ ਆਜ਼ਾਦੀ ਨੂੰ 78 ਸਾਲ ਦਾ ਸਮਾਂ ਹੋ ਚੁੱਕਾ।
ਪਿੱਛੇ ਦਿਓ ਮਾੜਾ ਰਾਹ ਦਿਓ।
78 ਸਾਲਾਂ ਦਲਿਤਾਂ ਨੇ ਸਭ ਤੋਂ ਵੱਧ ਜ਼ਿਆਦਾ ਵੋਟ ਕਾਂਗਰਸ ਪਾਰਟੀ ਨੂੰ ਪਾਈ, ਪਰ ਅੱਜ ਕਾਂਗਰਸ ਦਾ ਜਿਹੜਾ ਚਿਹਰਾ ਬਿਲਕੁਲ ਲੋਕਾਂ ਸਾਹਮਣੇ ਨੰਗਾ ਹੋਇਆ। ਜੇ ਰਾਜਾ ਵੜਿੰਗ ਦੇਸ਼ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਬਾਰੇ ਇਹ ਮਨਸ਼ਾ ਰੱਖ ਸਕਦੇ ਆ, ਤੇ ਸਾਡੇ ਦਲਿਤਾਂ ਦੇ ਬਾਰੇ ਕੀ ਮਨਸ਼ਾ ਹੋਏਗੀ? ਅੱਜ ਜੇ ਤਰਨ ਤਾਰਨ ਦੇ ਦਲਿਤ ਭਾਈਚਾਰੇ ਨੇ ਆਮ ਆਦਮੀ ਕਾਂਗਰਸ ਪਾਰਟੀ ਨੂੰ ਮੂੰਹ ਤੋੜਵਾਂ ਜਵਾਬ ਵੋਟਾਂ ਰਾਹੀਂ ਦਿੱਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਆਓ ਮੇਰੇ ਗਰੀਬ ਸਮਾਜ ਦੇ ਲੋਕੋ, ਜਿਹੜੀ ਕਾਂਗਰਸ ਨੂੰ ਆਪਾਂ ਆਪਣੀ ਮਾਂ ਸਮਝਦੇ ਆ, ਉਹ ਦਲਿਤਾਂ ਦੀ ਸਭ ਤੋਂ ਵੱਡੀ ਦੁਸ਼ਮਣ ਪਾਰਟੀ ਆ। ਇਹਨਾਂ ਨੂੰ 27 ਦੇ ਵਿੱਚ ਮੂੰਹ ਤੋੜਵਾਂ ਜਵਾਬ ਦੇਣ ਲਈ ਤਿਆਰ ਬਰ ਤਿਆਰ ਰਹੀਏ।
ਪਰ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ ਬਾਰ-ਬਾਰ ਜਿਹੜਾ ਇਹ ਗੱਲਾਂ ਕੀਤੀ ਜਾਂਦੀਆਂ ਨੇ, ਸਾਡੇ ਸਮਾਜ ਦੇ ਲੋਕਾਂ ਨੂੰ ਨੀਵਾਂ ਵਿਖਾਇਆ ਜਾਂਦਾ ਵਾ, ਜਾਤੀਵਾਦ ਨੂੰ ਲੈ ਕੇ ਰੰਗ ਰੂਪ ਦਾ ਜਿਹੜਾ ਸਾਡੇ ਨਾਲ ਜਾਂਦੇ ਨੇ ਇੱਥੇ ਜਾ ਕੇ?
ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਔਰ ਦੇਸ਼ ਦੇ ਸੰਵਿਧਾਨ ਲਿਖਣ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ, ਬਹੁਤ ਵੱਡਾ ਰੋਲ ਅਦਾ ਕੀਤਾ। ਪਰ ਅੱਜ ਤੱਕ ਬਣੀਆਂ ਸਰਕਾਰਾਂ ਨੇ ਵਾਲਮੀਕੀ ਮਜ਼੍ਹਬੀ ਸਿੱਖਾਂ ਨੂੰ ਅਣਗੌਲਿਆ ਕੀਤਾ। ਰੰਗ ਕਾਲੇ ਦਾ ਮਤਲਬ ਨਹੀਂ ਕਿਹੜੀ ਕੌਮ 'ਚ ਨਹੀਂ ਕਾਲੇ ਹੈਗੇ, ਪਰ ਉਹਦੀ ਲਿਆਕਤ ਵੇਖਣੀ ਚਾਹੀਦੀ ਵੀ ਇਸ ਕੌਮ ਦੀਆਂ ਕੁਰਬਾਨੀਆਂ ਕੀ ਆ। ਇਸ ਕੌਮ ਦੀ ਕੁਰਬਾਨੀ ਕਰਕੇ ਅੱਜ ਦੇਸ਼ ਆਜ਼ਾਦ ਹੋਇਆ। ਇਹ ਇੱਕ ਕਹਾਵਤ ਆ, ਜੇਕਰ ਬਾਬਾ ਜੀਵਨ ਸਿੰਘ ਦਿੱਲੀਓਂ ਸੀਸ ਲਿਆਉਂਦੇ ਨਾ, ਹਿੰਦੂ ਦੀ ਸਿੱਖ ਦੀ ਮੁੱਛ ਖੜੀ ਨਾ ਹੁੰਦੀ, ਹਿੰਦੂ ਟਿੱਕਾ ਲਾਉਂਦਾ ਨਾ। ਅੱਜ ਸਭ ਤੋਂ ਵੱਡੀ ਕੁਰਬਾਨੀ ਅੱਜ ਗੁਰੂਆਂ ਪੀਰਾਂ ਨਾਲ ਰਹਿ ਕੇ ਕੁਰਬਾਨੀ ਦਿੱਤੀ, ਉਹ ਵਾਲਮੀਕੀ ਮਜ਼੍ਹਬੀ ਸਿੱਖਾਂ ਨੇ ਦਿੱਤੀ। ਜੇ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਕੁਰਬਾਨੀ ਸਦਕਾ ਅੱਜ ਪੰਜਾਬ ਤੇ ਔਰ ਦੇਸ਼ ਦੇ ਵਿੱਚ ਸਾਡੇ ਸਾਰੇ ਸੰਸਾਰ ਨੂੰ ਅਧਿਕਾਰ ਮਿਲੇ ਆ, ਤੇ ਸਾਨੂੰ ਇਹਨਾਂ ਦੀ ਮਿਹਰਬਾਨੀ ਸਮਝਣੀ ਚਾਹੀਦੀ ਆ। ਇਹਨਾਂ ਦਾ ਕਾਲਾ ਰੰਗ ਕਰਕੇ ਇਹਨਾਂ ਨੂੰ ਜਲੀਲ ਨਹੀਂ ਕਰਨਾ ਚਾਹੀਦਾ।
ਪਰ ਕਿਸ ਤਰ੍ਹਾਂ ਦੇਖਦੇ ਹੋ, ਪਰਚਾ ਦਰਜ ਹੋ ਗਿਆ ਐਸਸੀ ਐਕਟ ਨੂੰ ਲੈ ਕੇ, ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਨਾ ਇੱਥੇ ਗੜੀ ਸਾਹਿਬ ਕੋਲ ਪੇਸ਼ ਹੋਏ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮਾਮਲੇ ਨੂੰ?
ਇਹ ਪੰਜਾਬ ਦੀ ਅੰਦਰ ਖਾਤੇ ਮਿਲੀ ਭੁਗਤ ਆ। ਰਾਜਾ ਵੜਿੰਗ ਸ਼ਰੇਆਮ ਪਰਚਾ ਦਰਜ ਹੋਣ ਤੇ ਇਲੈਕਸ਼ਨ 'ਚ ਘੁੰਮਦਾ ਰਿਹਾ। ਜੇ ਕਿਸੇ ਗਰੀਬ ਤੇ ਪਰਚਾ ਦਰਜ ਹੁੰਦਾ, ਪੁਲਿਸ ਚੁੱਕ ਕੇ ਅੰਦਰ ਸੁੱਟਦੀ ਆ। ਰਾਜਾ ਵੜਿੰਗ ਨੇ ਪੂਰੀ ਇਲੈਕਸ਼ਨ ਕੰਪੇਨ ਕੀਤੀ, ਪਰ ਹਜੇ ਤੱਕ ਐਸਸੀ ਐਕਟ ਤਹਿਤ ਪਰਚਾ ਦਰਜ ਹੋਇਆ, ਪਰ ਰਾਜਾ ਵੜਿੰਗ ਦੀ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹ ਤੋਂ ਸਾਬਤ ਹੁੰਦਾ ਵੀ ਪੰਜਾਬ ਦਾ ਮੁੱਖ ਮੰਤਰੀ ਅੰਦਰ ਖਾਤੇ ਰਾਜਾ ਵੜਿੰਗ ਨਾਲ ਮਿਲਿਆ ਹੋਇਆ ਤੇ ਉਹਨਾਂ ਦੀ ਰੇਖ ਦੇਖ ਕਰਦਾ ਪਿਆ।
ਕੀ ਲੱਗਦਾ ਕਾਨੂੰਨ ਜਿਹੜਾ ਵਾ ਸਾਰੇ ਵਾਸਤੇ ਬਰਾਬਰ ਕਿਹਾ ਜਾਂਦਾ ਵਾ? ਕੀ ਲੱਗਦਾ ਵੱਡਿਆਂ ਵਾਲੇ ਵਾਸਤੇ ਕਾਨੂੰਨ ਹੋਰ ਆ, ਗਰੀਬਾਂ ਵਾਸਤੇ ਕਾਨੂੰਨ ਹੋਰ ਆ?
ਅੰਬੇਡਕਰ ਸਾਹਿਬ ਨੇ ਦੇਸ਼ ਦਾ ਸੰਵਿਧਾਨ ਲਿਖਿਆ ਸੀ ਕਾਨੂੰਨ ਬਰਾਬਰਤਾ ਦੀ, ਪਰ ਅੱਜ ਦੀਆਂ ਬਣੀਆਂ ਸਰਕਾਰਾਂ ਨੇ ਸਾਬਤ ਕਰ ਦਿੱਤਾ ਵੀ ਕਾਨੂੰਨ ਗਰੀਬ ਨੂੰ ਮੰਨਣ ਦੀ ਜ਼ਰੂਰਤ ਆ, ਤਕੜਿਆਂ ਨੂੰ ਮੰਨਣ ਦੀ ਜ਼ਰੂਰਤ ਨਹੀਂ। ਪਰ ਬਸਪਾ ਅੰਬੇਡਕਰ ਪਾਰਟੀ, ਸਾਡੇ ਪਾਰਟੀ ਪ੍ਰਧਾਨ ਮਨੋਜ ਕੁਮਾਰ ਨਾਹਰ ਜੀ ਵੀ ਪਹੁੰਚੇ ਆ। ਅਸੀਂ ਪੂਰੇ ਪੰਜਾਬ ਦੇ ਗਰੀਬ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਤੁਹਾਡੇ ਹੱਕਾਂ ਲਈ ਨਾ ਤਾਂ ਕਾਂਗਰਸ ਬੋਲੀ, ਨਾ ਕੋਈ ਦੂਸਰੀ ਪਾਰਟੀ ਬੋਲੀ, ਪਰ ਇੱਕੋ ਹੀ ਪਾਰਟੀ ਬਸਪਾ ਅੰਬੇਡਕਰ ਪਾਰਟੀ ਜਿਹੜੀ ਨਿੱਤਰ ਕੇ ਵਾਲਮੀਕੀ ਮਜ਼੍ਹਬੀ ਸਿੱਖਾਂ ਦੇ ਹੱਕਾਂ ਨੂੰ ਬਚਾਉਣ ਲਈ ਅੱਜ ਦਿਨ ਰਾਤ ਮਿਹਨਤ ਕਰਕੇ ਪੂਰੇ ਪੰਜਾਬ 'ਚ ਗਰੀਬ ਲੋਕਾਂ ਨੂੰ ਜਾਗਰਤ ਕੰਮ ਕਰ।
ਧੰਨਵਾਦ ਜੀ। ਮਨੋਜ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਲੈ ਕੇ?
ਭਾਜੀ, ਪਿੱਛੇ ਹੋਇਓ ਵੀਰ ਜੀ।
ਅੱਜ ਜਿਹੜਾ
ਭਾਜੀ, ਇੱਕ ਮਿੰਟ ਪਲੀਜ਼। ਪਿੱਛੇ ਚੱਲਣ
ਕੀ ਕਹਿੰਦੇ ਤੁਸੀਂ?
ਹਾਂਜੀ।
ਅੱਜ ਦਾ ਜੋ ਇਹ ਵਿਸ਼ਾਲ ਰੋਸ ਮਾਰਚ ਬਸਪਾ ਅੰਬੇਡਕਰ ਪਾਰਟੀ ਵੱਲੋਂ ਕੀਤਾ ਜਾ ਰਿਹਾ ਵਾ, ਲਗਭਗ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ
ਉਧਰ ਉਧਰ ਚਲੋ, ਕਿੱਥੋਂ ਆਣਾ, ਕੀ ਕਹਿਣਾ ਨਾ?
ਬਾਈ ਵਿਹਲੇ ਹੀ ਆਪਾਂ, 5 ਮਿੰਟ ਸਾਈਡ ਤੋਂ ਹੀ ਕਰ ਲਓ,
ਕਾਫੀ ਲੰਬੇ ਸਮੇਂ ਤੋਂ ਪਾਰਟੀ ਸੰਘਰਸ਼ ਕਰ ਰਹੀ ਹੈ, ਲਗਭਗ ਸਵਾ ਸਾਲ ਤੋਂ।
ਹੂੰ
ਪਰ ਇਹ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਚ ਆਈ ਸੀ ਆਮ ਲੋਕਾਂ ਦੀ ਕਹਿ ਕੇ,
ਸਾਈਡ ਤੇ ਲਾਏ ਕਰ ਲਓ ਮਾੜੀ।
ਹੂੰ
ਅੱਜ ਤੱਕ ਵੀ ਸਰਕਾਰ ਨੇ ਆਪਣਾ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਚਾਹੇ ਉਹ 12.5% ਦਾ ਹੋਵੇ, ਚਾਹੇ ਬੀਬੀਆਂ ਦੀ ਜਿਹੜੇ 1000 ਦੀ ਗੱਲ ਕੀਤੀ ਗਈ ਹੋਵੇ ਉਹਦੇ ਬਾਰੇ ਹੋਵੇ।
ਹੂੰ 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 ਪਰ ਕੀ ਲੱਗਦਾ ਕਿ ਉਹ ਜਦੋਂ ਇਲੈਕਸ਼ਨ ਹੁੰਦੀ ਨੇ ਉਦੋਂ ਤਾਂ ਬੜੇ ਵਾਅਦੇ ਕਰਦੇ ਨੇ, ਜਦੋਂ ਉਹਨਾਂ ਤੁਹਾਡੇ ਘਰਾਂ ਵਿੱਚ ਆ ਕੇ ਰੋਟੀ ਤੱਕ ਖਾਂਦੇ ਨੇ, ਆਪਣੇ ਨਾਲ ਫੋਟੋਆਂ ਤੱਕ ਲਵਾਉਂਦੇ ਨੇ, ਸਾਡੇ ਸਮਾਜ ਦੇ ਲੋਕਾਂ ਨੂੰ ਬੜਾ ਬਾਈਕਾਟ ਕਰਦੇ ਨੇ, ਪਰ ਜਦੋਂ ਵੋਟਾਂ ਪੈ ਜਾਂਦੀਆਂ, ਸਰਕਾਰਾਂ ਬਣ ਜਾਂਦੀਆਂ ਨੇ, ਫਿਰ ਕੋਈ ਸਾਰ ਤੱਕ ਨਹੀਂ ਲੈਂਦਾ ਅੱਗੇ।
ਤੁਸੀਂ ਦੇਖ ਸਕਦੇ ਹੋ ਕਿ ਦੇਸ਼ ਦੀ ਆਜ਼ਾਦੀ ਨੂੰ ਅੱਜ 78 ਸਾਲ ਦਾ ਸਮਾਂ ਹੋ ਗਿਆ। 78 ਸਾਲ ਦੇ ਵਿੱਚ ਇਹ ਮਨੂਵਾਦੀ ਸਰਕਾਰਾਂ ਨੇ ਸਿਰਫ ਇਹੀ ਗੱਲ ਸੋਚੀ ਹੈ ਕਿ ਜਿਹੜੀ ਗਰੀਬ ਕੌਮਾਂ ਵਾ, ਜਿਹਨੂੰ ਐਸਸੀ ਕਹਿੰਦੇ, ਬੀਸੀ ਕਹਿੰਦੇ, ਓਬੀਸੀ ਸਮਾਜ ਕਹਿ ਦਿੰਦੇ ਆ, ਜਿਹੜੀ ਪਾਰਟੀ ਇਹਨਾਂ ਨੂੰ ਵੱਡੇ ਪੱਧਰ ਤੇ ਲਾਰੇ ਲਗਾਉਂਦੀ ਆ, ਵੱਡੇ ਪੱਧਰ ਤੇ ਲਾਰੇ ਲਾ ਕੇ ਇਹਨਾਂ ਨੂੰ ਮੈਦਾਨ 'ਚ ਲਿਆਂਦੀ ਆ, ਉਹਨਾਂ ਨੇ 78 ਸਾਲ 'ਚ ਇਹਨਾਂ ਨੇ ਤਸ਼ੱਦਦ ਹੀ ਕੀਤਾ। ਚਾਹੇ ਨੌਕਰੀਆਂ ਦੀ ਗੱਲ ਕਰ ਲਓ, ਚਾਹੇ ਹੋਰ ਕਿਸੇ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੀ ਗੱਲ ਕਰ ਲਓ, ਜਾਂ ਹੋਰ ਅਨੇਕਾਂ ਇਦਾਂ ਦੇ ਕਈ ਲਾਰੇ ਹੈਗੇ ਆ। ਪਾਰਟੀ ਵੱਲੋਂ ਲਗਭਗ ਇਸੇ ਲਈ ਸਵਾ ਸਾਲ ਤੋਂ ਇਸ ਗੱਲ ਤੇ ਜੰਗ ਲੜੀ ਜਾ ਰਹੀ ਆ ਕਿ ਜੇ 12.5% ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਮਿਲ ਜਾਂਦਾ ਤੇ ਉਹਦੇ ਨਾਲ ਇਹ ਹੋਣਾ ਵਾ ਕਿ ਇਹਨਾਂ ਦੇ ਸਿਰਾਂ ਤੋਂ ਗੰਦਗੀ ਦਾ ਟੋਕਰਾ ਲੱਥੂਗਾ, ਇਹਨਾਂ ਦੇ ਘਰਾਂ ਚੋਂ ਗਰੀਬੀ ਨਿਕਲੂਗੀ। ਜਿਸ ਦਿਨ ਇਹਨਾਂ ਦੇ ਘਰਾਂ ਚੋਂ ਗਰੀਬੀ ਨਿਕਲ ਗਈ, ਫਿਰ ਕੋਈ ਵੀ ਸਰਕਾਰ ਇਹਨਾਂ ਨੂੰ ਲਾਰੇ ਤੇ ਨਾਰਿਆਂ ਨਾਲ ਵੋਟਾਂ ਨਹੀਂ ਲੈ ਸਕਦੀ।
ਤੁਸੀਂ ਕਹਿ ਰਹੇ ਹੋ ਵੀ ਨੌਕਰੀਆਂ ਨਹੀਂ ਸਰਕਾਰ ਦੇ ਰਹੀ ਹੈ। ਅਸੀਂ ਦੇਖਿਆ ਆਏ ਦਿਨ ਹੀ ਮਸ਼ਹੂਰੀਆਂ ਆਉਂਦੀਆਂ ਨੇ, ਵੱਡੇ ਵੱਡੇ ਹੋਰਡਿੰਗ ਲੱਗਦੇ ਨੇ ਵੀ ਮੁੱਖ ਮੰਤਰੀ ਸਾਹਿਬ ਨੇ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਆ, ਚਾਹੇ ਉਹ ਕਿਸੇ ਪੁਲਿਸ ਦਿੱਤੀ ਆ, ਕਹਿੰਦੇ ਬਿਨਾਂ ਰਿਸ਼ਵਤ ਤੋਂ ਨੌਕਰੀ ਦਿੱਤੀ ਗਈ ਆ, ਤੇ ਤੁਸੀਂ ਕਹਿ ਰਹੇ ਹੋ ਵੀ ਨੌਕਰੀਆਂ ਦਿੱਤੀ ਗਈ ਸਾਡੇ ਬੱਚਿਆਂ ਨੂੰ।
ਇਹ ਗੱਲ ਸਮਝ ਤੋਂ ਬਾਹਰ ਆ। ਮੈਂ ਪਤਾ ਨਹੀਂ ਕਿੰਨੇ ਕਿ ਪੰਜਾਬ ਦੇ ਪਿੰਡਾਂ 'ਚ ਘੁੰਮਦਾ, ਮੈਨੂੰ ਐਸਾ ਕੋਈ ਬੱਚਾ ਨਹੀਂ ਲੱਭ ਰਿਹਾ ਜਿਹੜਾ ਕਿ ਜਿਸ ਦਾ ਮਾਂ ਪਿਓ ਉੱਠ ਕੇ ਕਹਿੰਦਾ ਕਿ ਮੇਰੇ ਬੱਚੇ ਨੂੰ ਰੁਜ਼ਗਾਰ ਮਿਲਿਆ। ਅਸੀਂ ਇਹ ਦੇਖ ਰਹੇ ਕਿ ਸਰਕਾਰ ਲਿਫਾਫੇ ਮਾਰ ਰਹੀ ਆ। ਸਾਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਹੜੇ ਪਿੰਡ ਦੇ ਵਿੱਚ, ਕਿਹੜੇ ਮੁਹੱਲੇ ਦੇ ਵਿੱਚ, ਕਿਹੜੇ ਸ਼ਹਿਰ ਦੇ ਵਿੱਚ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ। ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਪੰਜਾਬ ਦੇ ਵਿੱਚ 50 ਲੱਖ ਗਿਣਤੀ 'ਚ ਬੈਠਾ, ਹੋਰ ਨਾਲ ਗਰੀਬ ਕੌਮਾਂ ਜਿਹੜੀਆਂ ਇਹਨਾਂ ਦੇ ਨਾਲ ਬੈਠੀਆਂ, ਉਹਨਾਂ ਦੇ ਬੱਚੇ ਅੱਜ ਵੀ ਰਕਸ਼ਾ ਚਲਾਉਂਦੇ ਨਜ਼ਰ ਆ ਰਹੇ, ਰੇਹੜੀ ਚਲਾਉਂਦੇ ਨਜ਼ਰ ਆ ਰਹੇ, ਧੱਕੇ ਖਾਂਦੇ ਨਜ਼ਰ ਆ ਰਹੇ, ਪਰ ਇਹਨਾਂ ਦੇ ਬੱਚਿਆਂ ਨੂੰ ਅੱਜ ਤੱਕ ਰੁਜ਼ਗਾਰ ਮਿਲਦਾ ਨਜ਼ਰ ਨਹੀਂ ਆ ਰਿਹਾ।
ਕੀ ਲੱਗਦਾ ਨਹੀਂ ਆਮ ਲੋਕਾਂ ਦੀ ਕਹਿ ਕੇ ਸਰਕਾਰ ਗਈ ਸੀ, ਲੋਕਾਂ ਨੇ ਬਦਲਾਵ ਲਿਆਂਦਾ ਸੀ, ਕੀ ਲੱਗਦਾ ਵਾਕਈ ਆਮ ਲੋਕਾਂ ਦੀ ਸਰਕਾਰ ਬਣੀ ਹੈ?
ਤੁਸੀਂ ਦੇਖ ਸਕਦੇ ਹੋ ਕਿ 4 ਸਾਲ ਤੋਂ ਲਗਭਗ ਸਰਕਾਰ ਬਣੀ ਨੂੰ ਹੋ ਗਏ, ਜਿੰਨੀਆਂ ਬਾਈ ਇਲੈਕਸ਼ਨ ਹੋਈਆਂ, 7 ਬਾਈ ਇਲੈਕਸ਼ਨ ਲਗਭਗ ਹੋਈਆਂ, ਸੱਤਾਂ ਦੇ ਵਿੱਚ ਇਹਨਾਂ ਨੂੰ ਆਮ ਬੰਦਾ ਕੋਈ ਨਹੀਂ ਲੱਭਿਆ।
12 ਮਿੰਟ ਦਾ,
ਅੱਜ ਕੋਈ ਮੋਬਾਈਲਾਂ ਵਾਲਾ ਨਹੀਂ ਲੱਭਦਾ ਪਿਆ, ਅੱਜ ਕੋਈ ਦੁਕਾਨਦਾਰ ਛੋਟਾ ਨਹੀਂ ਲੱਭ ਰਿਹਾ।
2 ਮਿੰਟ ਪਹਿਲੇ।
ਅੱਜ ਇਹਨਾਂ ਨੂੰ ਜੇ ਕੋਈ ਲੱਭਦਾ ਤੇ ਵੱਡੀਆਂ ਪਾਰਟੀਆਂ ਚੋਂ ਗਏ ਹੋਏ ਜਿਹੜੇ ਉਮੀਦਵਾਰ, ਉਹੀ ਇਹਨਾਂ ਨੂੰ ਲੱਭਦੇ, ਪਰ ਗਰੀਬਾਂ ਦੇ ਵਿੱਚੋਂ, ਆਮ ਲੋਕਾਂ ਚੋਂ ਇਹਨਾਂ ਨੂੰ ਅੱਜ ਕੋਈ ਉਮੀਦਵਾਰ ਨਹੀਂ ਲੱਭਦਾ।
ਅੱਜ ਇਹ ਰੋਸ ਮਾਰਚ ਕੱਢਿਆ ਜਾ ਰਿਹਾ ਇੱਥੋਂ ਭੰਡਾਰੀਪੁਰ ਤੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾਊਗਾ, ਮੰਗ ਪੱਤਰ ਕਿਹਨੂੰ ਦਿੱਤਾ ਜਾਊਗਾ?
ਅੱਜ ਦਾ ਜਿਹੜਾ ਮੰਗ ਪੱਤਰ ਹੈ ਡੀਸੀ ਸਾਹਿਬ ਨੂੰ ਦਿੱਤਾ ਜਾਣਾ ਵਾ।
ਮੰਗਾਂ ਉਹੀ ਆ ਕਿ 12.5% ਵਾਲਮੀਕੀ ਮਜ਼੍ਹਬੀ ਸਿੱਖ ਦਾ ਬਹਾਲ ਕਰੇ। ਜੇ ਸਰਕਾਰ ਹੁਣ ਵੀ ਨਾ ਸਮਝੀ, ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪਾਰਟੀ ਐਡੇ ਵੱਡੇ ਪੱਧਰ ਤੇ ਪ੍ਰੋਗਰਾਮ ਉਲੀਕੂਗੀ, ਜਿੱਥੇ ਸਿੱਧਾ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਹੋਊਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਤਸਵੀਰਾਂ, ਅਸੀਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਦੀਆਂ ਵਿਖਾ ਰਹੇ ਹਾਂ, ਜਿੱਥੇ ਕਿ ਅੱਜ ਬਸਪਾ ਅੰਬੇਡਕਰ ਪਾਰਟੀ ਦੇ ਪੰਜਾਬ ਪ੍ਰਧਾਨ ਕਮਲ ਸਹੋਤਾ ਤੇ ਉਹਨਾਂ ਦੀ ਟੀਮ ਵੱਲੋਂ ਵੱਡਾ ਰੋਸ ਮਾਰਚ ਕੱਢਿਆ ਜਾ ਰਿਹਾ, ਵੱਡਾ ਇਕੱਠ ਕੱਢਿਆ ਜਾ ਰਿਹਾ ਅਤੇ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਤੋਂ ਲੈ ਕੇ ਅੰਮ੍ਰਿਤਸਰ ਦੇ ਏਡੀਸੀ ਨੂੰ ਜਿਹੜਾ ਕਿ ਮੰਗ ਪੱਤਰ ਦਿੱਤਾ ਜਾਊਗਾ। ਦੇਖਣਾ ਹੋਵੇਗਾ ਵੀ ਭਗਵੰਤ ਸਿੰਘ ਮਾਨ ਜਾਂ ਸਰਕਾਰਾਂ ਕਦੋਂ ਤੱਕ ਇਹਨਾਂ ਜਿਹੜੇ ਨੇ ਇਹਨਾਂ ਦੇ 12.5% ਜਿਹੜਾ ਕੋਟਾ ਜਾਂ ਮੰਗਾਂ ਨੇ, ਇਹ ਕਦੋਂ ਤੱਕ ਮੰਨਦੀਆਂ ਨੇ, ਹੁਣ ਸਮਾਂ ਹੀ ਦੇਖਣ ਵਾਲਾ ਹੋਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਪੰਜਾਬੀ ਲੋਕ ਚੈਨਲ।
Rupees 1000 received on PhonePe.
ਤਕਰੀਬਨ ਸਵਾ ਸਾਲ ਹੋ ਗਿਆ ਬਸਪਾ ਅੰਬੇਡਕਰ ਪਾਰਟੀ ਨੂੰ।
ਹੈਗਾ ਕੋਈ ਰਹਿ ਗਿਆ? ਹਲੋ, ਆਓ ਯਾਰ ਭਾਜੀ। ਔਰ ਬੋਤਲ ਦੇ ਦੇ, ਬੋਤਲ ਦੇ ਦੇ ਭਾਈ।
ਹਾਂਜੀ ਪਾਪਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆਪਣਾ 12.5% ਕੋਟਾ ਜਿਹੜਾ ਪੰਜਾਬ ਸਰਕਾਰ ਜਿਹੜੇ ਸਾਡਾ ਲਾਗੂ ਨਹੀਂ ਕਰ ਰਹੀ। ਪਹਿਲੋਂ ਅਸੀਂ 50-60 ਐਸਡੀਐਮ ਰਾਹੀਂ ਵੀ ਮੰਗ ਪੱਤਰ ਦਿੱਤਾ, ਹੁਣ ਆਪਾਂ ਜਿਹੜਾ ਵੀ ਡੀਸੀਆਂ ਰਾਹੀਂ ਦੇ ਰਹੇ ਆ। 23 ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਾਂਗੇ, ਉਸ ਤੋਂ ਬਾਅਦ ਫਿਰ ਅਸੀਂ ਨਾਲ ਤੇ ਭਗਵੰਤ ਮਾਨ ਦੀ ਕੋਠੀ ਘੇਰਾਂਗੇ।
ਕਿੰਨੇ ਸਾਲਾਂ ਤੋਂ ਜਿਹੜਾ ਪ੍ਰੋਟੈਸਟ ਕਰਦੇ ਆ ਰਹੇ ਜੀ?
ਇਹ ਮੈਨੂੰ 25-30 ਸਾਲ ਹੋ ਗਏ।
ਅਜੇ ਤੱਕ ਲਾਗੂ ਨਹੀਂ ਹੋਇਆ ਜੀ ਕੋਟਾ?
ਇਹ ਸਾਡਾ 2024 ਦੇ ਵਿੱਚ ਅਗਸਤ ਮਹੀਨੇ ਵਿੱਚ ਇਹ ਸੁਪਰੀਮ ਕੋਰਟ ਨੇ ਸਾਡਾ ਲਾਗੂ ਕੀਤਾ ਸੀ 12.5% ਕੋਟਾ, ਜਿਹੜਾ ਕਿ ਸਾਲ ਡੇਢ ਸਾਲ ਹੋ ਗਿਆ ਸੀ। ਪਹਿਲਾਂ ਐਸਡੀਐਮ ਰਾਹੀਂ ਮੰਗ ਪੱਤਰ ਦਿੱਤੇ ਆ, ਪਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਉਹਨਾਂ ਨੂੰ ਪਤਾ ਵੀ ਜੇ 12.5% ਕੋਟਾ ਸਾਡਾ ਮਿਲ ਗਿਆ, ਸਾਡੇ ਨੌਜਵਾਨ ਜਿਹੜੇ ਪੜ੍ਹੇ ਲਿਖੇ ਨੇ, ਨੌਕਰੀਆਂ ਮਿਲ ਗਈਆਂ, ਫਿਰ ਗਰੀਬੀ ਦੂਰ ਹੋ ਜਾਣੀ ਆ, ਫਿਰ ਇਹਨਾਂ ਨੂੰ ਗਲਾਸੀ ਤੇ ਵੋਟ ਨਹੀਂ ਕਿਸੇ ਨੇ ਪਾਉਣੀ। ਇਹ ਭਗਵੰਤ ਮਾਨ ਸ਼ਰਾਬੀ ਜਿਹੜਾ, ਇਹਨਾਂ ਗਰੀਬੀਆਂ ਨੇ ਬੀਬੀਆਂ ਨਾਲ ਵੀ ਝੂਠਾ ਵਾਅਦਾ ਕੀਤਾ। ਸਾਡੇ ਪੰਜਾਬ ਦੀਆਂ ਬੀਬੀਆਂ ਭੋਲੀਆਂ ਭਾਲੀਆਂ ਸਨ, ਉਹਨਾਂ ਨੂੰ ਇਹਨਾਂ ਨੇ ਕੀ ਕੀਤਾ ਵੀ ਬੀਬੀਆਂ ਨੂੰ ਕਿਹਾ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦਾਂਗੇ।
ਜਿਹੜੀਆਂ ਨੌਕਰੀਆਂ ਦਿੱਤੀਆਂ ਸਰਕਾਰ ਨੇ, ਉਹ ਕਿਹਨਾਂ ਨੂੰ ਦਿੱਤੀਆਂ ਜੀ?
ਇਹ ਸਾਨੂੰ ਤਾਂ ਪਤਾ ਨਹੀਂ ਕਿਹਨਾਂ ਨੂੰ ਇਹਨਾਂ ਨੌਕਰੀਆਂ ਦੇ ਦਿੱਤੀਆਂ। ਸਾਡੇ ਇੱਥੇ ਵੀ ਸਾਰੇ ਨੌਜਵਾਨ ਬਜ਼ੁਰਗ ਆ ਜਿਹੜੇ ਮੁੰਡੇ ਆਏ ਆ, ਸਾਰੇ 10-10, 12-12 ਜਮਾਤਾਂ ਪੜ੍ਹੇ ਆ, ਕਿਸੇ ਨੂੰ ਨੌਕਰੀ ਨਹੀਂ ਮਿਲੀ, ਪਤਾ ਨਹੀਂ ਉਹਨੇ ਕਿਹਨੂੰ ਦੇ ਦਿੱਤੀਆਂ। ਇਹ ਮੈਨੂੰ ਤਾਂ ਜਾਪਦਾ ਕਿਤੇ ਆਪਣੇ ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਕਿਤੇ ਦੇ ਦਿੱਤੀਆਂ, ਜਾਂ ਡਾਕਟਰ ਜਿਹੜੀ ਆਪਣੀ ਬੀਬੀ ਉਹਦੇ ਘਰ ਵਿਆਹੀ ਆ, ਉਹਦੇ ਰਿਸ਼ਤੇਦਾਰਾਂ ਨੂੰ ਦੇ ਦਿੱਤੀਆਂ। ਸਾਡੇ ਲੋਕਾਂ ਨੂੰ ਵੋਟਾਂ, ਇਹ ਕਿਸੇ ਨੂੰ ਨੌਕਰੀ ਨਹੀਂ ਮਿਲੀ, ਕਿਉਂਕਿ ਗਰੀਬਾਂ ਦੇ ਪਿੰਡਾਂ 'ਚ ਜਾਂਦੇ ਰਹਿੰਦੇ ਆ। ਗਰੀਬ ਲੋਕ ਜਿਹੜੇ ਆ, ਆਪਣਾ ਜਿਹੜੇ ਕਈਆਂ ਨੇ ਜਗਾੜੂ ਰੇਹੜੀਆਂ ਬਣਾਈਆਂ, ਉਹ ਵੀ ਫੜ ਕੇ ਫੰਡ ਪਏ। ਇਹ ਕਰਕੇ ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਬਹੁਤ ਮਾੜੀ ਸਰਕਾਰ ਆ। ਕਿ ਸਾਡੇ ਬਜ਼ੁਰਗ ਮਾਤਾ ਕਹਿੰਦੀਆਂ ਹੁੰਦੀਆਂ ਸੀ ਵੀ ਝਾੜੂ ਜਿਹੜਾ ਨਾ, ਇਹਨੂੰ ਥੱਲੇ ਲੰਮੇ ਪਾ ਕੇ ਰੱਖੋ, ਪਰ ਅਸੀਂ ਗਲਤੀ ਦੇ ਨਾਲ ਝਾੜੂ ਖੜਾ ਕਰ ਦਿੱਤਾ। ਉਹ ਐਸੀ ਕਲੇਸ਼ ਪੰਜਾਬ ਦੇ ਵਿੱਚ ਪੈ ਗਈ ਆ ਕਿ ਝਾੜੂ ਵਾਲਿਆਂ ਨੇ ਬਹੁਤ ਬੁਰਾ ਹਾਲ ਕਰ ਦਿੱਤਾ ਗਰੀਬਾਂ ਦਾ, ਬਹੁਤ ਝੂਠੇ ਵਾਅਦੇ ਲਾਏ ਨੇ। ਇਹ ਕਰਕੇ ਲੋਕਾਂ ਨੇ ਸੋਚਿਆ ਸੀ ਝਾੜੂ ਸਾਡਾ, ਤੇ ਝਾੜੂ ਕੇਜਰੀਵਾਲ ਦਾ ਵਾ, ਇਹ ਝਾੜੂ ਭਗਵੰਤ ਮਾਨ ਦਾ ਵਾ, ਸਾਡਾ ਝਾੜੂ ਨਹੀਂਗਾ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਦੇ ਹੱਥ 'ਚ ਕਲਮ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਹੱਥ ਕਲਮ ਆ। ਇਹ ਕਰਕੇ ਸਾਡਾ ਝਾੜੂ ਨਹੀਂਗਾ। ਸਾਨੂੰ ਬਦੋ ਬਦੀ ਝਾੜੂ ਫੜਾਉਂਦੇ ਆ, ਪਰ ਅਸੀਂ ਹੁਣ ਇਹ ਝਾੜੂ ਨਹੀਂ ਫੜਨਾ।
ਜਦੋਂ ਵੋਟਾਂ ਆਈਆਂ ਸੀ ਉਦੋਂ ਕਹਿੰਦੇ ਝਾੜੂ ਝਾੜੂ ਕਰਾਤੀ ਸਾਰਿਆਂ ਨੇ, ਗਰੀਬ ਵਰਗ ਲੋਕਾਂ ਨੇ।
ਇਹ ਲੋਕ ਸਾਡੇ ਅਕਾਲੀ ਕਾਂਗਰਸ ਤੋਂ ਅੱਕੇ ਸੀ ਤੇ ਇਹਨਾਂ ਨੇ ਝਾੜੂ ਵਿਖਾਇਆ, ਗਰੀਬ ਖੁਸ਼ ਹੋ ਗਏ, ਪਰ ਇਹ ਝਾੜੂ ਸਾਡਾ ਨਹੀਂਗਾ। ਜੋ ਬੋਲੇ ਸੋ ਨਿਰਭੈ, ਸਦਾ ਹੀ ਗੁਰੂ ਵਾਲਮੀਕ ਮਹਾਰਾਜ
ਕੀ ਜੈ। ਦੇਖ ਸਕਦੇ ਕਿ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੇ ਉੱਤੇ ਅੱਜ ਜਿਹੜਾ ਬਸਪਾ ਅੰਬੇਡਕਰ ਪਾਰਟੀ ਵੱਲੋਂ ਸ਼ਾਂਤਮਈ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ। ਦੇਖ ਸਕਦੇ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਚੋਂ ਜਿਹੜੇ ਲੋਕ ਆਏ ਨੇ ਤੇ ਅੱਜ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਨੇ। ਤੇ ਜਿੱਧਰ ਵੀ ਤੁਹਾਡੀ ਨਿਗਾਹ ਜਾਏਗੀ, ਉੱਧਰ ਹੀ ਤੁਹਾਨੂੰ ਜਿਹੜਾ ਵਾ ਬਸਪਾ ਅੰਬੇਡਕਰ ਪਾਰਟੀ ਦੇਖ ਸਕਦੇ ਹੋ ਤਸਵੀਰਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਨੇ, ਜਿੱਥੇ ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਏਗਾ। ਕਈ ਤਰ੍ਹਾਂ ਦੀਆਂ ਜਿਹੜੀਆਂ ਇਹਨਾਂ ਦੀ ਮੰਗਾਂ ਸੀ ਲਟਕਦੀਆਂ ਆ ਰਹੀਆਂ ਸੀ, ਲੇਕਿਨ ਅਜੇ ਤੱਕ ਸਰਕਾਰ ਨੇ ਇਹਨਾਂ ਦੀ ਮੰਗਾਂ ਵੱਲ ਧਿਆਨ ਨਹੀਂ ਦਿੱਤਾ। ਦੇਖ ਸਕਦੇ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਨੇ, ਬਸਪਾ ਅੰਬੇਡਕਰ ਪਾਰਟੀ ਦੇ ਵਰਕਰ, ਅੱਜ ਪਿੰਡਾਂ 'ਚ ਉੱਠ ਕੇ ਅੱਜ ਸ਼ਹਿਰ ਦੇ ਵਿੱਚ ਜਿਹੜਾ ਮੰਗ ਪੱਤਰ ਦੇਣ ਲਈ ਪਹੁੰਚੇ ਨੇ। ਤਸਵੀਰਾਂ ਲਗਾਤਾਰ।
ਅੱਗੇ ਸਾਰਾ ਲੇਟ ਹੋ ਗਿਆ ਕੰਮ।
ਇਹ ਸਾਰੇ ਗਾਂਹ ਅਗਲੇ ਬੰਨੇ ਜਾਈ ਜਾਂਦੇ ਯਾਰ ਬੰਦੇ ਸਾਰੇ, ਇਹਨਾਂ ਨੇ ਸੁਧਰ ਹੀ ਨਹੀਂ ਹੋਣਾ।
ਦੇਖ ਸਕਦੇ ਕਿ ਵੱਡੀ ਗਿਣਤੀ ਵਿੱਚ ਅੱਜ ਭੰਡਾਰੀ ਪੁਲ ਦੇ ਉੱਪਰ ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ ਹੈ ਸ਼ਾਂਤਮਈ ਤਰੀਕੇ ਦੇ ਨਾਲ।
ਜਿੰਦਾਬਾਦ।
ਭੇਜਿਆ ਜਾਣਾ ਹੈ। ਮੰਗ ਇਹੀ ਹੈ, 12.5% ਕੋਟਾ ਜਿਹੜਾ ਕਿ ਉਹ ਛੇਤੀ ਬਹਾਲ ਕੀਤਾ ਜਾਵੇ।
ਹੁਣ ਲਓ ਯਾਰ, ਲਓ ਫੋਟੋ।
ਥੋੜਾ ਖੋਲ ਜਾਓ ਯਾਰ, ਖੋਲ ਜਾਓ।
ਲਓ ਯਾਰ, ਨਾਰੇ ਲਾਓ ਤੁਸੀਂ। ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ!
ਉੱਥੇ ਮੈਂ ਦੋ ਦਿਨ ਝਗੜੇ।
ਅੰਬੇਡਕਰ ਪਾਰਟੀ।
ਚੱਲ ਬਈ। ਐਸੀ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਦਿਖਾਈਆਂ ਨੇ, ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਬਸਪਾ ਅੰਬੇਡਕਰ ਪਾਰਟੀ ਵੱਲੋਂ ਅੱਜ ਜਿਹੜੀਆਂ ਆਪਣੇ 12.5% ਕੋਟੇ ਨੂੰ ਲੈ ਕੇ ਅੱਜ ਜਿਹੜਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਪ੍ਰਦਰਸ਼ਨ ਕੀਤਾ ਸੀ। ਇਹ ਪ੍ਰਦਰਸ਼ਨ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਹੋ ਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਵਿਖੇ ਪਹੁੰਚੇਗਾ, ਜਿੱਥੇ ਉਹਨਾਂ ਵੱਲੋਂ ਆਪਣਾ ਜਿਹੜਾ ਮੰਗ ਪੱਤਰ ਦਿੱਤਾ ਜਾਏਗਾ। ਤਸਵੀਰਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ ਨੇ, ਦੇਖ ਸਕਦੇ ਕਿ ਸਾਰੇ ਬੰਨੇ ਹੀ ਬਸਪਾ ਅੰਬੇਡਕਰ ਪਾਰਟੀ ਦੇ ਜਿਹੜੇ ਵਰਕਰ ਕਾਰਜਕਰਤਾ ਤੁਹਾਨੂੰ ਦਿਖਾਈ ਦੇਣਗੇ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇ ਰਹੇ ਹੋ Prime Punjab 7 ਤੇ ਅਗਲੀ ਖਬਰ ਲਈ ਤੁਹਾਨੂੰ ਮਿਲਾਂਗੇ ਫਿਰ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਧੰਨਵਾਦ।